ਹਰਜਿੰਦਰਪਾਲ ਕੌਰ ਢਿੱਲੋਂ ਦੀ ਰਚਨਾ ਖ਼ੁਦ ਦਾ ਖ਼ਿਆਲ ਰੱਖੋ। ਜਦੋਂ ਅਸੀਂ ਖ਼ੁਦ ਦੀ ਇੱਜ਼ਤ ਕਰਦੇ ਹਾਂ ਤਾਂ ਹੀ ਸਾਡੀ ਵੈਲਿਊ ਵੱਧਦੀ ਹੈ। ਹਰ ਕਿਸੇ ਲਈ 24 ਗੁਣਾ 7 ਯਾਨੀ 24 ਘੰਟੇ ਹਾਜ਼ਰ ਰਹਿਣਾ ਸਾਡੀ ਅਤੇ ਸਾਡੇ ਸਮੇਂ ਦੀ ਵੈਲਿਊ ਘਟਾ ਦਿੰਦਾ ਹੈ। ਸਾਹਮਣੇ ਵਾਲਾ ਸਾਨੂੰ ਨਿਕੰਮਾ ਤੇ ਵਿਹਲਾ ਹੀ ਸਮਝਦਾ ਹੈ। ਕਈ ਵਾਰ ਕੀ ਹੁੰਦਾ ਹੈ, ਅਸੀਂ ਸਤਿਕਾਰ ਵਜੋਂ ਆਪਣੇ ਮਿੱਤਰ ਪਿਆਰੇ ਜਾਂ ਕਿਸੇ ਗੁਆਂਢੀ, ਰਿਸ਼ਤੇਦਾਰ ਜਾਂ ਭੈਣ ਭਾਈ ਦੇ ਕਹਿਣੇ ਹੁਕਮ ਮੁਤਾਬਕ ਹਾਜ਼ਰ ਰਹਿੰਦੇ ਹਾਂ ਅਤੇ ਹਰ ਗੱਲ ਕੰਮ ਸਿਰ ਮੱਥੇ ਰੱਖਦੇ ਹਾਂ, ਪਰ ਉਹ ਸਾਡਾ ਵਡੱਪਣ ਸਤਿਕਾਰ ਸਮਝਣ ਦੀ ਬਜਾਏ ਸਾਡਾ ਮਜ਼ਾਕ ਬਣਾਉਣਾ ਅਤੇ ਫਾਇਦਾ ਚੁੱਕਿਆ ਜਾਂਦਾ ਹੈ। ਅਜਿਹੇ ਲੋਕ ਸਿਰਫ ਮਤਲਬੀ ਹੁੰਦੇ ਨੇ। ਅਜਿਹੇ ਲੋਕਾਂ ਲਈ ਰਿਸ਼ਤਾ ਕੋਈ ਮਾਇਨੇ ਨਹੀਂ ਰੱਖਦਾ। ਇਹ ਲੋਕ ਸਿਰਫ ਕੰਮ ਕੱਢ ਤੇ ਪਾਸਾ ਵਟਣ ਵਾਲੇ ਹੀ ਹੁੰਦੇ ਨੇ। ਬਹੁਤ ਲੋਕ ਜ਼ਬਾਨ ਦੇ ਬਹੁਤ ਜ਼ਿਆਦਾ ਮਿੱਠੇ ਵੀ ਹੁੰਦੇ ਨੇ, ਜੋ ਆਪਣੀ ਮਿੱਠੀ ਜ਼ਬਾਨ ਦੀ ਵਰਤੋਂ ਆਪਣਾ ਚੰਗਾ ਗਹਿਣਾ ਨਹੀਂ, ਸਗੋਂ ਚੰਗੇ ਹਥਿਆਰ ਵਜੋਂ ਵਰਤਦੇ ਹਨ। ਇਸ ਹਥਿਆਰ ਦੇ ਵਾਰ ਦਾ ਪਤਾ ਸਾਹਮਣੇ ਵਾਲੇ ਨੂੰ ਬਾਅਦ ਵਿੱਚ ਲੱਗਦਾ ਹੈ, ਜਦੋਂ ਬਹੁਤ ਹੀ ਵਧੀਆ ਤਰੀਕੇ ਨਾਲ ਉਸ ਤੇ ਵਾਰ ਕੀਤਾ ਜਾਂਦਾ ਹੈ। ਜਦੋਂ ਸਾਨੂੰ ਪਤਾ ਲੱਗਦਾ ਹੈ ਤਾਂ ਸਾਨੂੰ ਬਹੁਤ ਦਰਦ ਹੁੰਦਾ ਹੈ। ਇੱਕ ਅਜੀਬ ਜਿਹਾ ਜ਼ਖਮ ਸਾਡੇ ਦਿਲ ਵਿੱਚ ਹੋ ਜਾਂਦਾ ਹੈ, ਜਿਸ ਵਿੱਚੋਂ ਇੱਕ ਚੀਸ ਬਣ ਉੱਠਦੀ ਰਹਿੰਦੀ ਹੈ। ਅਜਿਹੇ ਕਿਸਮ ਦੇ ਲੋਕਾਂ ਕੋਲੋਂ ਸਾਨੂੰ ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੀਦਾ ਹੈ। ਸੋਚ ਸਮਝ ਕੇ ਹੀ ਕਿਸੇ ਨਾਲ ਰਿਸ਼ਤਾ ਨਾਤਾ ਜੋੜਨਾ ਚਾਹੀਦਾ ਹੈ। ਜ਼ਰੂਰੀ ਨਹੀਂ ਮਿੱਠੀ ਜ਼ਬਾਨ ਵਾਲਾ ਵਿਅਕਤੀ ਓਨਾ ਹੀ ਚੰਗਾ ਹੋਵੇ ਜਿੰਨਾ ਚੰਗਾ ਉਹ ਮਿੱਠੀ ਬੋਲੀ ਤੋਂ ਲੱਗਦਾ ਹੈ। ਅਸੀਂ ਹਮੇਸ਼ਾ ਧੋਖਾ ਜ਼ਬਾਨ ਯਾਨੀ ਬੋਲੀ ਤੋਂ ਹੀ ਖਾਂਦੇ ਹਾਂ। ਮਿੱਠੀ ਬੋਲੀ ਦੀ ਲਪੇਟ ਵਿੱਚ ਆ ਜਾਂਦੇ ਹਾਂ। ਅਸੀਂ ਉਹਨਾਂ ਤੇ ਹੱਦੋਂ ਵੱਧ ਵਿਸ਼ਵਾਸ ਕਰ ਲੈਂਦੇ ਹਾਂ। ਜਦੋਂ ਸਾਡੇ ਨਾਲ ਉਹ ਚਲਾਕੀ ਫਰੇਬੀ ਕਰਦੇ ਨੇ ਤਾਂ ਸਾਨੂੰ ਬਹੁਤ ਵੱਡਾ ਧੱਕਾ ਜਿਹਾ ਲੱਗਦਾ ਹੈ। ਕੀਤਾ ਵਿਸ਼ਵਾਸ ਦਰਦ ਬਣ ਜਾਂਦਾ ਹੈ। ਫਿਰ ਅਸੀਂ ਆਸਾਨੀ ਨਾਲ ਕਿਸੇ ਤੇ ਵੀ ਵਿਸ਼ਵਾਸ ਨਹੀਂ ਕਰ ਪਾਉਂਦੇ। ਕਈ ਵਾਰ ਸਾਡੀ ਜ਼ਿੰਦਗੀ ਵਿੱਚ ਬਹੁਤ ਚੰਗੇ ਤੇ ਵਧੀਆ ਇਨਸਾਨ ਵੀ ਆਉਂਦੇ ਨੇ, ਜਿਨ੍ਹਾਂ ਨੂੰ ਅਸੀਂ ਆਪ ਵਿਸ਼ਵਾਸ ਨਾ ਕਰਕੇ ਗਵਾ ਲੈਂਦੇ ਹਾਂ, ਕਿਉਂਕਿ ਅਸੀਂ ਟੁੱਟ ਹੀ ਇੰਨੇ ਚੁੱਕੇ ਹੁੰਦੇ ਹਾਂ ਕਿ ਚਾਹ ਕੇ ਵਿਸ਼ਵਾਸ ਨਹੀਂ ਕਰ ਸਕਦੇ। ਜੋ ਰੂਪ ਅਸੀਂ ਆਪ ਦੇਖ ਚੁੱਕੇ ਹੁੰਦੇ ਹਾਂ, ਉਹ ਰੂਪ ਅਸੀਂ ਉਹਨਾਂ ਮਤਲਬੀ ਲੋਕਾਂ ਦਾ ਆਪਣੀਆਂ ਅੱਖਾਂ ਨਾਲ ਕਿਸੇ ਨੂੰ ਨਹੀਂ ਦਿਖਾ ਸਕਦੇ। ਅਜਿਹੇ ਲੋਕ ਹੀ ਵਿਸ਼ਵਾਸ ਦਾ ਕਤਲ ਕਰਦੇ ਨੇ, ਜੋ ਦੁਬਾਰਾ ਕਿਸੇ ਤੇ ਵੀ ਨਹੀਂ ਹੁੰਦਾ। ਸਾਨੂੰ ਆਪਣੀ ਪਛਾਣ ਦਾ ਧਿਆਨ ਰੱਖਣਾ ਚਾਹੀਦਾ ਹੈ। ਕਿਸੇ ਦੀ ਚੜ੍ਹਤ, ਕਮਾਈ, ਵੱਡਾਪਣ ਦੇਖ ਕੇ ਆਪਣੇ ਆਪ ਨੂੰ ਉਹਨਾਂ ਦੇ ਗੁਲਾਮ ਨਾ ਬਣਾਓ। ਆਪਣੀ ਮਨਪਸੰਦ ਜ਼ਿੰਦਗੀ ਨੂੰ ਨਾਪਸੰਦ ਹੋਣ ਦਾ ਮੌਕਾ ਨਾ ਦਿਓ। ਆਪਣੀ ਇੱਜ਼ਤ ਆਪਣੇ ਹੱਥ ਵਾਲੀ ਗੱਲ ਹਮੇਸ਼ਾ ਯਾਦ ਰੱਖੋ। ਲੋਕ ਸਾਨੂੰ ਸਿਰਫ ਆਪਣੇ ਨਜ਼ਰੀਏ ਅਤੇ ਸੋਚ ਤੋਂ ਦੇਖਦੇ ਨੇ, ਸਾਡੇ ਤੋਂ ਨਹੀਂ। ਕਦੀ ਵੀ ਸਸਤੇ ਲੋਕਾਂ ਦੇ ਹੱਥ ਮਹਿੰਗੇ ਜਜ਼ਬਾਤ ਨਾ ਧਰੋ। ਕਈ ਵਾਰ ਸਾਡੇ ਵੱਡੇ ਵੱਡੇ ਅਖਵਾਉਣ ਅਤੇ ਦਿਸਣ ਵਾਲੇ ਲੋਕ ਬਹੁਤ ਸਸਤੇ ਨਿਕਲ ਆਉਂਦੇ ਨੇ। ਇਸ ਲਈ ਇੱਕ ਕਹਾਵਤ ਬਣਾਈ ਤੇ ਵਰਤੀ ਗਈ ਹੈ ਕਿ ਸਸਤੇ ਲੋਕਾਂ ਹੱਥ ਮਹਿੰਗੇ ਜਜ਼ਬਾਤ ਨਾ ਧਰੋ। ਕਦੀ ਵੀ ਅਜਿਹੇ ਲੋਕਾਂ ਅੱਗੇ ਆਪਣੀ ਵੈਲਿਊ ਨੂੰ ਘੱਟ ਨਾ ਕਰੋ। ਕਦੀ ਵੀ ਆਪਣੇ ਆਪ ਨੂੰ ਅਪਮਾਨਿਤ ਨਾ ਹੋਣ ਦੇਵੋ।
ਆਪਣੇ ਕੰਮ ਵਿੱਚ ਧਿਆਨ ਦੇਵੋ ਤੇ ਆਪਣੇ ਪਰਿਵਾਰ ਨੂੰ ਖੁਸ਼ ਰੱਖੋ। ਆਪਣੇ ਕੀਮਤੀ ਸਮੇਂ ਨੂੰ ਪਹਿਲਾਂ ਆਪਣੇ ਤੇ ਆਪਣੇ ਪਰਿਵਾਰ ਲਈ ਵਰਤੋ। ਖੁਦ ਦਾ ਖਿਆਲ ਰੱਖੋ ਤੇ ਖੁਦ ਦੀ ਇੱਜ਼ਤ ਵੀ ਕਰੋ। ਮਾੜੇ ਕੰਮਾਂ ਤੇ ਖਿਆਲਾਂ ਤੋਂ ਕੋਹਾਂ ਦੂਰੀ ਬਣਾ ਕੇ ਰੱਖੋ। ਖੁਦ ਨੂੰ ਕਦੇ ਵੀ ਕਮਜ਼ੋਰ, ਲਾਚਾਰ ਨਾ ਸਮਝੋ। ਕਿਸੇ ਦੇ ਐਸ਼ੋ ਪ੍ਰਸਤੀ ਦੇ ਸਾਧਨਾਂ ਨੂੰ ਦੇਖ ਕੇ ਆਪਣੀ ਹੱਡ ਤੋੜ ਮਿਹਨਤ ਨਾਲ ਕਮਾਏ 10 ਰੁਪਏ ਵੀ ਘੱਟ ਨਾ ਸਮਝੋ। ਆਪਣੇ ਮਨ ਅੰਦਰੋਂ ਸਕੂਨ ਮਹਿਸੂਸ ਕਰੋ। ਪਰਮਾਤਮਾ ਦਾ ਕਦੇ ਸ਼ੁਕਰਾਨਾ ਕਰਨਾ ਨਾ ਭੁੱਲੋ। ਯਾਦ ਰੱਖੋ, ਜੋ ਸਾਨੂੰ ਪਰਮਾਤਮਾ ਨੇ ਦੇਣਾ ਹੈ ਉਹ ਲੋਕਾਂ ਯਾਨੀ ਦੁਨੀਆ ਨੇ ਨਹੀਂ ਦੇਣਾ। ਲੋਕੀ ਸਾਡਾ ਬੋਲਿਆ ਨਹੀਂ ਸੁਣਦੇ, ਪਰਮਾਤਮਾ ਸਾਡਾ ਬਿਨ ਬੋਲਿਆਂ ਵੀ ਸੁਣਦਾ ਹੈ ਅਤੇ ਜੋ ਸਾਡੇ ਲਈ ਚੰਗਾ ਹੈ ਉਹ ਸਾਨੂੰ ਦਿੰਦਾ ਹੈ। ਸਾਨੂੰ ਐਵੇਂ ਵਾਧੂ ਕਲਪਨਾ ਵਿੱਚ ਕਲਪੇ ਨਹੀਂ ਰਹਿਣਾ ਚਾਹੀਦਾ। ਆਪਣੇ ਅੱਜ ਵਿੱਚ ਖੁਸ਼ ਰਹੋਗੇ ਤਾਂ ਸਾਡਾ ਕੱਲ੍ਹ ਵੀ ਬਹੁਤ ਵਧੀਆ ਹੋਵੇਗਾ। ਆਪਣਾ ਖਿਆਲ ਰੱਖੋ ਤਾਂ ਹੀ ਤੰਦਰੁਸਤ ਰਹੋਗੇ। ਤੰਦਰੁਸਤੀ ਨਾਲ ਹੀ ਜੀਵਨ ਆਨੰਦਮਈ ਹੈ। ਜਿੰਨਾ ਹੋ ਸਕੇ ਆਪਣਾ ਖਿਆਲ ਰੱਖੋ, ਮਾੜੇ ਕਰਮਾਂ ਤੋਂ ਬਚ ਕੇ ਰਹੋ।